ਕਿ 14 ਸਾਲ ਤੋਂ ਮੁੰਡਾ ਮੇਰਾ ਚਿੱਟੇ ਦਾ ਨਸ਼ਾ ਕਰਦਾ ਸੀ, ਅਮਰੀਕ ਕੋਲ ਹੀ ਖੜਿਆ।
14 ਸਾਲ ਤੋਂ?
ਹਾਂਜੀ ਪਾਪਾ।
ਚਿੱਟੇ ਦਾ ਨਸ਼ਾ?
ਹਾਂਜੀ। ਬਾਅਦ ਮੇਰਾ ਪਤੀ ਦਾਰੂ ਪੀਂਦਾ ਸੀ ਜੀ।
ਅੱਛਾ।
ਇਹ 97 ਲਾ ਦਾ ਸਾਡਾ ਵਿਆਹ ਹੋਇਆ, ਉਦੋਂ ਦੀ ਦਾਰੂ ਪੀਣ ਲੱਗੇ ਆ।
ਅੱਛਾ।
ਹਾਂਜੀ ਪਾਪਾ ਜੀ।
ਤੁਹਾਡਾ ਬੇਟਾ ਯਾਨੀ ਪਹਿਲਾਂ ਜਿਹੜਾ ਚਿੱਟੇ ਦਾ ਨਸ਼ਾ ਕਰਦਾ ਸੀ, ਉਹ ਆਜ਼ਾਦ ਹੋਇਆ?
ਹਾਂਜੀ ਪਾਪਾ ਜੀ।
ਤੇ ਇਹ ਤੁਹਾਡਾ ਪਤੀ ਜਿਹੜਾ?
ਹਾਂਜੀ, 27 ਸਾਲ ਹੋ ਗਏ ਪਾਪਾ ਜੀ ਇਹਨੂੰ ਦਾਰੂ ਪੀਂਦੇ ਨੂੰ।
ਬੱਲੇ ਬੱਲੇ।
ਹਾਂਜੀ ਪਾਪਾ ਜੀ। ਤੇ ਪਾਪਾ ਜੀ, ਸਾਡੇ ਘਰ ਦੇ ਬਹੁਤ ਹਾਲਾਤ ਮਾੜੇ ਸੀ, ਇੰਨੇ ਹਾਲਾਤ ਮਾੜੇ ਸੀ ਕਿ ਅਸੀਂ ਦੱਸ ਨਹੀਂ ਸਕਣੇ ਜਿੰਨੇ ਸਾਡੇ ਘਰ ਦੇ ਹਾਲਾਤ ਮਾੜੇ ਸੀ।
ਤੇ ਪ੍ਰਭੂ ਚ ਕਿੰਨੇ ਟਾਈਮ ਤੋਂ ਆ?
ਬਚਪਨ ਤੋਂ ਪ੍ਰਭੂ ਚ ਗਏ ਆ ਪਾਪਾ ਜੀ।
ਅੱਛਾ।
ਹਾਂਜੀ ਪਾਪਾ ਜੀ, ਅਸੀਂ ਕੋਈ ਵੀ ਥਾਂ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ, ਜਿਹੜੀ ਚਰਚ 'ਚ ਨਹੀਂ ਗਏ। ਅਸੀਂ ਬੜੀਆਂ ਚਰਚਾਂ ਵਿੱਚ ਗਏ ਆ।
ਅੱਛਾ।
ਨਾ ਮੇਰੇ ਪਤੀ ਦੀ ਸ਼ਰਾਬ ਛੁੱਟੀ ਤੇ ਨਾ ਮੇਰੇ ਬੇਟੇ ਨੇ ਨਸ਼ਾ ਛੱਡਿਆ ਏ।
14 ਸਾਲ ਤੋਂ ਜਿਹੜਾ ਚਿੱਟਾ ਕਰਦਾ ਸੀ, ਉਹ ਵੀ ਨਹੀਂ ਛੱਡਿਆ। ਕਿੱਥੇ ਪੰਜਾਬ 'ਚ ਨਾਮੀ ਮਿਨਿਸਟਰੀਆਂ 'ਚ ਗਏ ਆ?
ਹਾਂਜੀ ਪਾਪਾ ਜੀ, ਇਹਦੇ ਨਿਸ਼ਾਨ ਵੀ ਹੈਗੇ ਆ। ਟੀਕੇ ਲਾਉਂਦੇ ਸੀ ਆਪਣੇ ਆਪ ਨੂੰ ਇਹ।
ਓਹੋ।
ਹਾਂਜੀ ਪਾਪਾ ਜੀ।
27 ਸਾਲ ਤੋਂ ਪਤੀ ਨਸ਼ਾ ਕਰਦਾ ਸੀ?
ਹਾਂਜੀ ਪਾਪਾ ਜੀ।
ਤੇ 14 ਸਾਲ ਤੋਂ ਬੇਟਾ ਨਸ਼ਾ ਕਰਦਾ ਸੀ?
ਹਾਂਜੀ ਪਾਪਾ ਜੀ।
ਪ੍ਰਭੂ 'ਚ ਵੀ ਬਚਪਨ ਤੋਂ ਹੀ ਆ?
ਹਾਂ।
ਪਰ ਕੋਈ ਬਦਲਾਵ ਨਹੀਂ?
ਨਹੀਂ ਜੀ।
ਗਏ ਵੀ ਪੰਜਾਬ 'ਚ ਹਰ ਥਾਂ ਤੇ ਆ?
ਹਾਂਜੀ ਪਾਪਾ ਜੀ, ਬਹੁਤ ਥਾਂ, ਜਿੱਥੇ ਕੋਈ ਬੰਦਗੀ ਕਰਦੇ ਸੀ, ਉੱਥੇ ਹੀ ਮੈਂ ਜਾਂਦੀ ਸੀ। ਮੈਂ ਇਹ ਹੀ ਕਹਿੰਦੀ ਸੀ ਕਿ ਮੈਂ ਬਚਪਨ ਤੋਂ ਪ੍ਰਭੂ ਵਿੱਚ ਗਈ ਹਾਂ ਤੇ ਮੇਰਾ ਪਤੀ ਸ਼ਰਾਬ ਛੱਡ ਜਾਏ ਤੇ ਮੇਰਾ ਮੁੰਡਾ ਚਿੱਟੇ ਦਾ ਨਸ਼ਾ ਛੱਡ ਜਾਏ, ਪਰ ਨਹੀਂ ਛੱਡਿਆ ਪਾਪਾ ਜੀ।